ਗੁਰਦਾਸਪੁਰ ਪੁਲਿਸ ਨੇ ਗੁਰਦਾਸਪੁਰ ਵਿੱਚ ਸੋਨਾ ਚੋਰੀ ਕਰਨ ਵਾਲੇ ਗਿਰੋਹ ਸਣੇ ਇੱਕ ਜਵੈਲਰ ਨੂੰ ਵੀ ਕਾਬੂ ਕਰਕੇ ਵੱਡੀ ਕਾਮਯਾਬੀ ਪ੍ਰਾਪਤ ਕਰ ਲਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਲੁਟੇਰੇ ਸੜਕ ਤੇ ਜਾਂਦੀਆਂ ਮਹਿਲਾਵਾਂ ਤੋਂ ਸੋਨੇ ਦੀ ਲੁੱਟ ਕਰਕੇ ਜਵੈਲਰ ਨੂੰ ਸੱਠ ਸੱਤਰ ਹਜ਼ਾਰ ਰੁਪਏ ਵਿੱਚ ਵੇਚ ਦਿੰਦੇ ਸੀ ਤੇ ਸੁਨਿਆਰਾ ਇਹ ਸੋਨਾ ਪਿਘਲਾ ਕੇ ਨਵਾਂ ਸੋਨਾ ਤਿਆਰ ਕਰਕੇ ਵੇਚ ਦਿੰਦਾ ਸੀ। ਸੋ ਗੁਰਦਾਸਪੁਰ ਦੇ ਕਿਹੜੇ-ਕਿਹੜੇ ਲੁਟੇਰੇ ਅਤੇ ਸੁਨਿਆਰੇ ਨੂੰ ਕਾਬੂ ਕੀਤਾ ਗਿਆ ਹੈ, ਐਸਐਚਓ ਮੈਡਮ ਖੁਸ਼ਬੂ ਸ਼ਰਮਾ ਵੱਲੋਂ ਦੱਸੀ ਕੱਲੀ-ਕੱਲੀ ਗੱਲ ਤੁਸੀਂ ਵੀ ਸੁਣ ਲਵੋ।
ਮਿਤੀ ਸੱਤ ਪੰਜ ਨੂੰ ਸਾਨੂੰ ਇੱਕ ਇੰਟੀਮੇਸ਼ਨ ਮਿਲੀ ਕਿ ਪ੍ਰੇਮ ਰਾਣੀ ਜੀ, ਜੋ ਕਿ ਓਰੀ ਚੌਂਕ ਬਟਾਲਾ ਦੇ ਰਹਿਣ ਵਾਲੇ ਆ, ਆਪਣੇ ਘਰ ਦੇ ਬਾਹਰ ਬੈਠੇ ਸੀ ਤੇ ਵਕਤ ਕਰੀਬ ਸ਼ਾਮ ਛੇ ਸਾਢੇ ਛੇ ਦਾ ਹੋਏਗਾ ਕਿ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਉਹਨਾਂ ਦੇ ਈਅਰਿੰਗ ਸਨੈਚ ਕਰ ਲਏ ਗਏ ਐਂਡ ਸਨੈਚਿੰਗ ਦੌਰਾਨ ਉਹਨਾਂ ਦੇ ਕੰਨਾਂ ਤੇ ਐਂਡ ਸਿਰ 'ਚ ਸੱਟ ਲੱਗੀ, ਜਿਸ ਦੌਰਾਨ ਉਹਨਾਂ ਨੂੰ ਹਸਪੀਟਲਾਈਜ਼ ਕਰਾਇਆ ਗਿਆ। ਇਸ ਤੇ ਐਫ ਆਈ ਆਰ ਦਰਜ ਕਰਕੇ ਥਾਣੇ ਵੱਲੋਂ ਜਿਹੜਾ ਹੈਗਾ ਵੱਖ-ਵੱਖ ਟੀਮਾਂ ਕਨਸਟੀਟਿਊਟ ਕੀਤੀਆਂ ਗਈਆਂ, ਕਿਉਂਕਿ ਕੇਸ ਬਹੁਤ ਸੈਂਸੇਸ਼ਨਲ ਮੈਟਰ ਦਾ ਸੀਗਾ, ਕਿਉਂਕਿ ਇਹਦੇ 'ਚ ਨਾ ਹੀ ਸਿਰਫ ਸਨੈਚਿੰਗ ਹੋਈ ਹੈ, ਜਿਹੜੇ ਵਿਕਟਿਮ ਸੀਗੇ ਉਹਨਾਂ ਨੂੰ ਸੱਟਾਂ ਵੀ ਕਾਫੀ ਗਹਿਰੀਆਂ ਪਹੁੰਚੀਆਂ ਸੀ, ਜਿਹਦੇ ਕਰਕੇ ਟੀਮਸ ਕਨਸਟੀਟਿਊਟ ਕਰਕੇ ਇੱਕ ਸੀਸੀਟੀਵੀ ਤੇ ਇੱਕ ਮੈਨ ਹੰਟ ਲਾਂਚ ਕੀਤਾ ਗਿਆ ਜ- ਤਾਂ ਕਿ ਜਲਦ ਤੋਂ ਜਲਦ ਜਿਹੜਾ ਹੈਗਾ ਹੈ ਦੋਸ਼ੀਆਂ ਨੂੰ ਅ, ਫੜਿਆ ਜਾ ਸਕੇ ਐਂਡ ਇਸ ਚੀਜ਼ ਨੂੰ ਜਿਹੜਾ ਟਰੇਸ ਕੀਤਾ ਜਾ ਸਕੇ। ਤਫਤੀਸ਼ ਦੌਰਾਨ ਜਿਹੜਾ ਹੈਗਾ ਹੈ, ਆਪਾਂ ਅ, ਸਾਡੀ ਟੀਮਾਂ ਨੇ ਮੁਸਤੈਦੀ ਨਾਲ ਕੰਮ ਕਰਦਿਆਂ ਹੋਇਆਂ ਤਿੰਨ ਦੋਸ਼ੀਆਂ ਨੂੰ ਟਰੇਸ ਕੀਤਾ, ਜਿਨ੍ਹਾਂ ਦੇ ਨਾਮ ਹੈਗੇ ਆ ਰਫੀ ਸਨ of ਮੜਬਨਾਥ, ਵਾਸੀ ਰਾਮਦੇਵ ਕਲੋਨੀ, ਮੁਰਾਦਪੁਰਾ ਝੁੱਗੀਆਂ, ਥਾਣਾ ਅ- ਤਰਨਤਾਰਨ, ਜ਼ਿਲ੍ਹਾ ਤਰਨਤਾਰਨ। ਦੂਸਰਾ ਹੈਗਾ ਲਖਨ, ਉਹ ਵੀ ਸੇਮ ਇਲਾਕੇ ਦਾ ਰਹਿਣ ਵਾਲਾ ਹੈਗਾ ਹੈ, ਮੁਰਾਦਪੁਰਾ ਸਿਟੀ ਤਰਨਤਾਰਨ। ਐਂਡ ਤੀਸਰਾ ਉਹ ਸੁਨਿਆਰਾ ਹੈਗਾ ਕਿ ਜਿਹੜੀਆਂ ਵੀ ਆ ਵਾਲਾ ਵਾਲੀਆਂ ਵੇਚਦੇ ਸੀਗੇ, ਉਹ ਸੁਨਿਆਰੇ ਨੂੰ ਅ, ਜਾ ਕੇ ਵੇਚਦੇ ਸੀਗੇ। ਖੋਹ ਕਰਨ ਉਪਰੰਤ ਇਹ ਸਿਰਫ ਉਹੀ ਇੱਕ ਬੋਬੀ ਸੁਨਿਆਰਾ ਸੀਗਾ ਜਿਹਦੀ ਮੇਨ ਮਾਰਕੀਟ 'ਚ ਸ਼ਾਪ ਹੈਗੀ ਹੈ ਐਂਡ ਉਸ ਨੂੰ ਇਹ ਸੱਤ ਹਜ਼ਾਰ 'ਚ ਜਿਹੜੇ ਵੀ ਕੋਈ ਵਾਲੀਆਂ ਕਿਸ- ਕਿੰਨੇ ਵੀ ਗ੍ਰਾਮ ਦੀਆਂ ਹੋਣ, ਟੋਪਸ ਹੋਣ, ਕੁਝ ਵੀ ਹੋਵੇ, ਜਿਹੜਾ ਇਹਨਾਂ ਨੇ ਖੋਹਸ਼ੁਦਾ ਮਾ- ਸਮਾਨ ਹੈਗਾ ਹੈ, ਉਹਨੂੰ ਇੱਕ ਸੱਤ ਹਜ਼ਾਰ ਰੇਟ ਫਿਕਸ ਕੀਤਾ ਹੋਇਆ ਸੀਗਾ, ਜਿਹਦੇ 'ਚ ਜਾ ਕੇ ਇਹਨੂੰ ਉਹ ਕਰਦੇ ਸੀ। ਹੁਣ ਇਹਨਾਂ ਦਾ ਫੜੇ ਨਾ ਜਾਣ ਦਾ ਕੀ ਹੈਗਾ ਮੇਨ ਕਿ ਇਹ ਬਹੁਤ ਸੇਫ ਪਲੇ ਕਰਦੇ ਆ। ਰਫੀ ਉੱਥੇ ਉਹਨਾਂ ਦੇ ਘਰ ਪੀਰਾਂ ਦੀ ਜਗ੍ਹਾ ਹੈਗੀ ਹੈ, ਉੱਥੇ ਫਾਂਡੇ ਵਗੈਰਾ ਕਰਦਾ ਹੈ, ਐਜ਼ ਅ ਬਾਬਾ ਫਿਗਰ ਹੈਗਾ ਉੱਥੇ। ਇਹ ਆਪਣੇ ਏਰੀਆ 'ਚ ਨਾ ਸਨੈਚਿੰਗ ਕਰਕੇ ਇਹ ਬਾਹਰਲੇ ਏਰੀਆ, ਜਿੱਦਾਂ ਕਿ ਤਰਨ ਤਾਰਨ ਹੋ ਗਿਆ, ਅੰਮ੍ਰਿਤਸਰ ਸਿਟੀ ਹੋ ਗਿਆ, ਅੰਮ੍ਰਿਤਸਰ ਰੂਰਲ ਹੋ ਗਿਆ, ਉਧਰ ਦੇ ਏਰੀਆ 'ਚ ਸਨੈਚਿੰਗਸ ਨੂੰ ਅੰਜਾਮ ਦਿੰਦੇ ਆ ਔਰ ਮੋਸਟਲੀ ਜਿਹੜਾ ਹੈਗਾ ਓਲਡ ਏਜ ਜਿਹੜੀ ਹੈਗੀ, ਐਲਡਰਲੀ ਵੂਮਨ, ਇਹਨਾਂ ਨੂੰ ਟਾਰਗੇਟ ਕਰਦੇ ਆ, ਉਹਨਾਂ ਦੇ ਸੋਨਾ ਖੋਹ ਕਰਦੇ ਆ ਐਂਡ ਉਸ ਤੋਂ ਬਾਅਦ ਜਾ ਕੇ ਇਹ ਸੁਨਿਆਰੇ ਨੂੰ ਵੇਚ ਦਿੰਦੇ ਆ। ਜਿਹੜੇ ਸੁਨਿਆਰੇ ਹੈਗੇ, ਇਹਦੀ ਸ਼ਾਪ ਜਿਹੜੀ ਹੈਗੀ ਪ੍ਰੋਪਰ ਚਾਂਦੀ ਦੀ ਹੈਗੀ, ਚਾਂਦੀ ਦੇ ਆਈਟਮਸ ਇਸਨੇ ਮੋਸਟਲੀ ਰੱਖੇ ਹੋਏ ਆ। ਪਰ ਇਹਨੇ ਫਿਰ ਇਹ ਕੰਮ ਕਰਨਾ ਕੀ ਸ਼ੁਰੂ ਕੀਤਾ ਕਿ ਜਿਹੜਾ ਵੀ ਲੁੱਟ ਖੋਹ ਦਾ ਸਮਾਨ ਇਹਦੇ ਕੋਲ ਆਉਂਦਾ ਸੀ, ਇਹ ਉਹਨਾਂ ਨੂੰ ਸੱਤ ਹਜ਼ਾਰ ਦੇ ਦਿੰਦਾ ਸੀਗਾ, ਕਿਉਂਕਿ ਉਹ ਨਸ਼ੇ ਦੀ ਲਤ ਤੇ ਆਦੀ ਸੀ ਤੇ ਉਹਨਾਂ ਨੂੰ ਉਹ ਵੀ ਕਾਫੀ ਲੱਗਦਾ ਸੀਗਾ। ਐਂਡ ਆਫਟਰ that ਇਹ ਕੀ ਕਰਦਾ ਸੀਗਾ ਕਿ ਉਹਨਾਂ ਨੂੰ ਪਿਘਲਾ ਕੇ ਸੋਨੇ ਨੂੰ ਐਂਡ ਜਿਹੜਾ ਵੀ ਕੋਈ ਆਰਡਰ ਲੈ ਕੇ ਉਸ ਅਕੋਰਡਿੰਗ ਨਵੀਂ ਸ਼ੇਪ ਦੀਆਂ ਉਹਨਾਂ ਦੀਆਂ ਵਾਲੀਆਂ ਜਾਂ ਕੋਕੇ ਤਿਆਰ ਕਰ ਦਿੰਦਾ ਸੀਗਾ। ਹੁਣ ਇਹਦੇ ਵਿੱਚ ਜਿਹੜਾ ਲਖਨ ਹੈਗਾ ਦੋਸ਼ੀ, ਉਹਦੇ ਉੱਪਰ ਆਲਰੇਡੀ ਦੋ ਐਫ ਆਈ ਆਰਸ ਲੌਜਡ ਹੈਗੀਆਂ ਸਨੈਚਿੰਗ ਦੀਆਂ।
ਇਸ ਤੋਂ ਇਲਾਵਾ ਜਿਹੜਾ ਰਫੀ ਹੈਗਾ ਹੈ, ਰਫੀ ਤੇ ਇਹ ਪਹਿਲੀ ਐਫ ਆਈ ਆਰ ਹੈ। ਦੂਸਰਾ ਜਿਹੜਾ ਸੁਨਿਆਰਾ ਹੈਗਾ, ਉਹਦੇ ਤੇ ਵੀ ਪਹਿਲੀ ਐਫ ਆਈ ਆਰ ਹੈ। ਇਹ ਉਹ ਸਮਾਨ ਹੈਗਾ ਜਿਹੜਾ ਆਪਾਂ ਉਹਨਾਂ ਪਾਸੋਂ ਜਿਹੜਾ ਹੈਗਾ ਰਿਕਵਰ ਕੀਤਾ ਹੈ। ਇਹ ਇਲੈਕਟ੍ਰੋਨਿਕ ਕੰਡਾ ਜਿਹੜਾ ਉਹ ਯੂਜ਼ ਕਰਦਾ ਸੀਗਾ। ਇਸ ਤੋਂ ਇਲਾਵਾ ਜਿਹੜਾ ਵਾਰਦਾਤ ਸਮੇਂ ਵਰਤਿਆ ਵਰਤੀ ਗਈ ਬਾਈਕ ਹੈਗੀ ਹੈ, ਪਲਸਰ ਬਾਈਕ, ਜੋ ਬਿਨਾਂ ਨੰਬਰੀ ਹੈ, ਅਹ ਜਿਨ੍ਹਾਂ ਤੋਂ ਮਤਲਬ ਕਿ ਇਹ ਪਰਨੇ ਬੰਨ੍ਹ ਕੇ ਆਏ ਸੀਗੇ। ਇੱਕ ਤੇ ਪਹਿਚਾਣ ਇਹਨਾਂ ਦੇ ਫੇਸ ਦੀ ਉਹ ਕਰਨੀ ਬਹੁਤ ਔਖੀ ਸੀ because local ਨਹੀਂ ਸੀ, ਦੂਸਰਾ ਬਾਈਕ ਦਾ ਕੋਈ ਨੰਬਰ ਪਲੇਟ ਨਹੀਂ, ਤੇ ਬਹੁਤ ਮੁਸ਼ਤੈਦੀ ਨਾਲ ਕੰਮ ਕਰਦੇ ਹੋਏ ਸਾਡੀ ਟੀਮਾਂ ਉੱਥੋਂ ਤੱਕ ਪਹੁੰਚੀਆਂ, ਤਰਨ ਤਾਰਨ ਤੋਂ ਇਹਨਾਂ ਨੂੰ ਟਰੇਸ ਕੀਤਾ ਤੇ ਕਾਬੂ ਕੀਤਾ ਤੇ ਰਿਕਵਰੀ ਇਫੈਕਟ ਕੀਤੀ।
ਕਿਸੇ ਗਰੋਹ ਨੂੰ ਅਹ, ਕਰਦੇ ਨੇ?
ਇੱਕ ਤਰੀਕੇ ਨੇ ਗਿਰੋਹ ਹੀ ਹੈਗਾ ਹੈ, ਜਿਹੜਾ ਅਹ, ਇੱਥੇ ਪਹਿਲਾਂ ਮਤਲਬ ਕਿ ਵਾਰਦਾਤ ਕਰੇਗਾ ਡਿਫਰੈਂਟ ਡਿਫਰੈਂਟ ਆਪਣੇ ਡਿਸਟ੍ਰਿਕਟ ਤੋਂ ਬਾਹਰ ਐਂਡ ਉਸ ਤੋਂ ਬਾਅਦ ਜਾ ਕੇ ਵੇਚੇਗਾ।
ਤੂੰ ਦੱਸੇ, ਨਸ਼ੇ ਦੇ ਵੀ ਆਦੀ ਆ ਤੇ ਹਥਿਆਰ ਕਿਹੜੇ ਕਿਹੜੇ ਵਰਤਦੇ ਸੀ ਜਦੋਂ ਇਹ ਵਾਰਦਾਤ ਕਰਦੇ?
ਨਹੀਂ, ਹਥਿਆਰ ਦਾ ਐਸਾ ਕੁਝ ਸਾਹਮਣੇ ਨਹੀਂ ਆਇਆ। ਜਿਹੜੀਆਂ ਵਾਰਦਾਤਾਂ ਇਹਨਾਂ ਨੇ ਮੰਨੀਆਂ, ਉਹਦੇ 'ਚ ਇਹਨਾਂ ਨੇ ਐਲਡਰਲੀ ਪੀਪਲ ਨੂੰ ਟਾਰਗੇਟ ਕੀਤਾ, ਜਿਹਦੇ 'ਚ ਸਿੱਧਾ ਜਾ ਕੇ ਟੌਪਸ ਜਾਂ ਵਾਲੀਆਂ ਜਿਹੜੀਆਂ ਸਿੱਧੀਆਂ ਖੋਹ ਕੇ ਐਂਡ ਫਰਾਰ ਹੋ ਜਾਂਦੇ ਸੀ ਸਪੌਟ।
ਕਿ ਬਟਾਲੇ ਦੇ ਵਿੱਚ ਵੀ ਕੋਈ ਇਹਨਾਂ ਦੇ ਨਾਲ ਕੋਈ ਪਰਸਨ ਇਨਵੋਲਵ ਹੈਗਾ?
ਨਹੀਂ, ਬਟਾਲੇ ਦਾ ਐਸਾ ਅਜੇ ਤੱਕ ਕੋਈ ਨਾਮ ਸਾਹਮਣੇ ਨਹੀਂ ਆਇਆ ਇਹਨਾਂ ਦੇ ਡਿਸਕਲੋਜ਼ਰ 'ਚ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਇਹਨਾਂ ਦਾ ਦੋ ਦਿਨ ਦਾ ਰਿਮਾਂਡ ਤੇ ਸੀਗੇ, ਅੱਜ ਇਹਨਾਂ ਨੂੰ ਕੋਰਟ ਦੁਬਾਰਾ ਪੇਸ਼ ਕਰਾਇਆ ਜਾਏਗਾ।
ਮੈਂ ਜਿਹੜੀ।